ਆਇਆ ਸੀਗਾ ਇਹ ਤਕਰੀਬਨ ਅੱਜ ਤੋਂ ਪੰਜ ਮਹੀਨੇ ਪਹਿਲਾਂ। ਸਫੀ ਮਿੱਤਲ ਸੀਗਾ, ਪਿੰਡ ਸਹਿਣੇ ਦਾ, ਮਹਾਜਨਾਂ ਦਾ ਬੱਚਾ ਸੀ। ਇਹ ਜਿਹੜਾ ਇੰਗਲਿਸ਼ ਅਕੈਡਮੀ ਬਾਸਲ ਟਾਇਰਾਂ ਵਾਲੇ, ਇਹਨਾਂ ਦੇ ਬੇਟੇ ਨੇ ਉਹਨੂੰ ਇੰਗਲੈਂਡ ਦੇ ਵਿੱਚ ਤੋਰਿਆ ਸੀ ਵਿਦ ਜੌਬ, ਪੰਜ ਸਾਲ ਦਾ ਵਰਕ ਪਰਮਿਟ, ਸਾਢੇ ਬਾਈ ਲੱਖ ਰੁਪਈਆ ਲੈ ਕੇ ਗੱਲਬਾਤ ਹੋਈ ਸੀ। ਲੈਟਰ ਪੈਡ ਤੇ ਇਹਨਾਂ ਨੇ ਲਿਖ ਕੇ ਦਿੱਤਾ ਵੀ ਤੁਹਾਨੂੰ ਵਿਦ ਜੌਬ ਤੇ ਪੱਕੀ ਨੌਕਰੀ ਮਿਲੂਗੀ, ਪੰਜ ਸਾਲ ਦਾ ਵਰਕ ਪਰਮਿਟ ਮਿਲੂਗਾ। ਤੇ ਇਸ ਦੇ ਸਬੰਧ ਦੇ ਵਿੱਚ ਦੋ ਫੈਸਲੇ ਹੋਏ ਸੀ। ਪਹਿਲਾਂ ਸਾਢੇ ਬਾਈ ਲੱਖ ਰੁਪਈਏ ਦਾ ਫੈਸਲਾ ਹੋਇਆ ਸੀਗਾ ਵੀ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਉੱਥੇ ਲੀਗਲ ਕਰਾ ਕੇ ਦੇਵਾਂਗੇ, ਉਹੀ ਜੌਬ ਦਵਾਵਾਂਗੇ, ਵਰਕ ਪਰਮਿਟ ਦਵਾਵਾਂਗੇ, ਤੇ ਨਹੀਂ ਫਿਰ ਅਸੀਂ ਤੁਹਾਨੂੰ ਸਾਢੇ ਬਾਈ ਲੱਖ ਰੁਪਈਆ ਮੋੜਾਂਗੇ। ਜਦੋਂ ਸਾਢੇ ਬਾਈ ਲੱਖ ਰੁਪਈਆ ਵੀ ਨਹੀਂ ਮੋੜਿਆ ਇਹਨਾਂ ਨੇ ਤੇ ਕੋਈ ਉਹਨੂੰ ਜੌਬ ਵੀ ਨਹੀਂ ਦਵਾਈ ਤੇ ਉਹਨੂੰ ਲੀਗਲ ਵੀ ਨਹੀਂ ਕਰਾਇਆ, ਤੇ ਉਸ ਦੇ ਸਬੰਧ ਦੇ ਵਿੱਚ ਜਿਹੜੇ ਲਿਖਤ ਪਹਿਲਾਂ ਹੋਈ ਸੀਗੀ, ਵਿੱਚ ਵਪਾਰ ਮੰਡਲ, ਜਿਹੜੇ ਇਹ ਇਮੀਗ੍ਰੇਸ਼ਨ ਵਾਲੇ ਵੀਰ ਆ, ਇਹਨਾਂ ਦੇ ਪ੍ਰਧਾਨ, ਸਾਰਿਆਂ ਨੇ ਵਿੱਚ ਬੈਠ ਕੇ ਇਹ ਸਮਝੌਤਾ ਹੋਇਆ ਸੀ ਵੀ ਸਾਢੇ ਬਾਈ ਲੱਖ ਰੁਪਈਆ ਤੁਹਾਨੂੰ ਛੱਬੀ ਆਪਣੀ ਮਾਰਚ ਨੂੰ ਮੋੜਾਂਗੇ। ਜਦੋਂ ਉਹ ਨਾ ਮੋੜਿਆ, ਉਸ ਤੋਂ ਬਾਅਦ ਅਸੀਂ ਇਹਨਾਂ ਦੇ ਟਾਇਰਾਂ ਵਾਲੇ ਬਾਰ ਦੇ ਵਿੱਚ ਤੇ ਇਮੀਗ੍ਰੇਸ਼ਨ ਤੇ ਧਰਨਾ ਦਿੱਤਾ। ਉਦੋਂ ਬਾਅਦ ਪ੍ਰਸ਼ਾਸਨ ਵਿੱਚ ਪੈ ਕੇ, ਵਪਾਰ ਮੰਡਲ ਵਿੱਚ ਪੈ ਕੇ, ਸੂਝਵਾਨ ਭਰਾਵਾਂ ਨੇ ਇੱਕ ਫੈਸਲਾ ਕਰਾਤਾ ਵੀ ਤੁਹਾਨੂੰ ਸਾਢੇ ਸਤਾਰਾਂ ਲੱਖ ਰੁਪਈਆ ਅਸੀਂ ਦੇਵਾਂਗੇ। ਨੌ ਅੱਠ ਲੱਖ ਪਝੱਤਰ ਹਜ਼ਾਰ ਰੁਪਈਏ ਦਾ ਚੈੱਕ ਦੇਤਾ ਵੀ ਦੂਜੇ ਜਿਹੜੇ ਤਾਂ ਅਕਾਊਂਟ ਰਾਹੀਂ ਗਏ ਵੇ ਉਹ ਅਕਾਊਂਟ ਰਾਹੀਂ ਪੈਸੇ ਦੇਵਾਂਗੇ ਤੇ ਦੂਜੇ ਤੁਹਾਨੂੰ ਨਗਦ ਮੋੜ ਦਿਆਂਗੇ। ਜਦੋਂ ਉਹ ਬਾਰ-ਬਾਰ ਸਾਡੀਆਂ ਮੀਟਿੰਗਾਂ ਹੋਣ ਤੇ ਨਾ ਮੁੜਿਆ, ਤਾਂ ਅਸੀਂ ਇੱਕ ਐਪਲੀਕੇਸ਼ਨ ਐਸਐਸਪੀ ਬਰਨਾਲਾ ਨੂੰ ਦਿੱਤੀ। ਉਹਨਾਂ ਨੇ ਉਹ ਮਾਰਕ ਕਰਕੇ ਐਸਪੀ ਡੀਨ ਦੇ ਗਈ। ਉੱਥੇ ਬੈਠ ਕੇ ਵੀ ਸਾਡੀ ਅੱਜ ਤੋਂ ਪੰਜ ਦਿਨ ਪਹਿਲਾਂ ਮੀਟਿੰਗ ਹੋਈ ਇਹਨਾਂ ਦੇ ਨਾਲ, ਪਰ ਉਹ ਕਹਿੰਦੇ ਜੀ ਇਦੋਂ ਤੁਸੀਂ ਪੈਸੇ ਘਟਾਓ। ਜਦੋਂ ਇਹ ਨਾ ਕੋਈ ਸਿਰੇ ਗੱਲਬਾਤ ਚੜ੍ਹੀ, ਤਾਂ ਅਸੀਂ ਇਹ ਇਹਨਾਂ ਦਾ ਜਿਹੜਾ ਬਾਸਲ ਟਾਇਰ ਆ, ਇਹਨਾਂ ਦੇ ਬਾਰ 'ਚ ਅਸੀਂ ਧਰਨਾ ਦਿੱਤਾ। ਧਰਨਾ ਦੇ ਕੇ ਅਸੀਂ ਜਿਹੜੀ ਮੀਟਿੰਗ ਹੋ ਰਹੀ ਸੀ, ਇੱਕ ਸਮਝੌਤਾ ਕਰਾਇਆ ਜਾ ਰਿਹਾ ਸੀ, ਡਿਪਟੀ ਸਾਹਿਬ ਵਿੱਚ ਸੀਗੇ, ਡਿਪਟੀ ਡੀ ਵਿੱਚ ਸੀਗੇ, ਬਲਜੀਤ ਸੀਆਈ ਦੇ ਜੋ ਇੰਚਾਰਜ ਸਨ ਉਹ ਵੀ ਵਿੱਚ ਸੀ। ਤੇ ਉੱਥੇ ਗੱਲ ਇਹ ਬਣੀ ਕਿ ਜਿਹੜੇ ਸਾਡੇ ਸਾਥੀ ਸੀ, ਧੁੱਪ ਸੀ, ਉਹ ਟੈਂਟ ਲਾਉਣ ਲੱਗੇ, ਅਸੀਂ ਮੀਟਿੰਗ ਦੇ ਵਿੱਚ ਸੀ। ਉੱਥੇ ਤੂੰ ਤੂੰ ਮੈਂ ਮੈਂ ਇਹਨਾਂ ਦੀ ਆਪਸ ਵਿੱਚ ਥੋੜ੍ਹੀ ਬਹੁਤੀ ਹੋਈ ਆ, ਕਿਉਂਕਿ ਜਿੰਨੇ ਵੀ ਵਪਾਰੀ, ਵਪਾਰ ਮੰਡਲ ਆ ਜਾਂ ਬਾਜ਼ਾਰ ਦੇ ਸਾਡੇ ਮਹਾਜਨ ਲੋਕ ਆ, ਉਹ ਸਾਡੇ ਭਰਾ ਗਏ, ਕਿਉਂਕਿ ਸਾਡਾ ਇੱਕ ਨੌ ਮਾਸ ਵਾਲਾ ਰਿਸ਼ਤਾ ਇਹਨਾਂ ਨਾਲ। ਕੋਈ ਜਾਤੀ ਸਾਡੀ ਕੋਈ ਦੁਸ਼ਮਣੀ ਨਹੀਂ, ਜਾਤੀ ਸਾਡਾ ਕੋਈ ਵਿਰੋਧ ਨਹੀਂ। ਵਿਰੋਧ ਆ ਸਾਡਾ ਸਿਰਫ ਉਹ ਗਰੀਬ ਪਰਿਵਾਰ ਆ, ਉਸ ਦੀ ਮਾਂ ਨੂੰ ਕੈਂਸਰ ਦਾ ਪੀੜਤ ਆਗੇ, ਇਲਾਜ ਚੱਲ ਰਿਹਾ, ਮੰਜੇ ਤੇ ਪਿਆ, ਤੇ ਉਹਨਾਂ ਦੇ ਜਿਹੜੇ ਡੈਡੀ ਆ ਉਹਨਾਂ ਨੂੰ ਲਕਵਾ ਹੋਇਆ ਵਾ। ਇਹਨਾਂ ਨਾਲ ਜਿਹੜਾ ਫਰਾਡ ਹੋਇਆ ਉਹਦੇ ਸੰਬੰਧ ਦੇ ਵਿੱਚ ਫੈਸਲਾ ਕਰਾ ਰਹੇ ਸੀ। ਜੇ ਅਸੀਂ ਵਿੱਚ ਹੁੰਦੇ ਤਾਂ ਉਹ ਤੂੰ ਤੂੰ ਮੈਂ ਮੈਂ ਹੋਣ ਨਹੀਂ ਸੀ ਦਿੰਦੇ, ਕਿਉਂਕਿ ਜਿਹੜੇ ਸਾਡੇ ਇਹ ਸਾਥੀ ਆ, ਮਹਾਜਨ ਪਰਿਵਾਰ ਆ, ਸਾਡਾ ਇੱਕ ਨੌ
ਬੀਕੇਯੂ ਡਕੌਂਦਾ ਵੱਲੋਂ ਇੱਕ ਸ਼ੈਫੀ ਮਿੱਤਲ ਵਾਸੀ ਸੈਣਾ ਦਾ ਜੋ ਬਾਹਰ ਭੇਜਿਆ ਸੀ, ਉਹਦੇ ਮਸਲੇ ਨੂੰ ਲੈ ਕੇ ਅੱਜ ਸਵੇਰ ਤੋਂ ਧਰਨਾ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਿ ਇੱਕ ਪਾਸੇ ਕਿਸਾਨ ਯੂਨੀਅਨ ਦੇ ਜਿਹੜੇ ਪ੍ਰੋਟੈਸਟਰਸ ਨੇ ਉਹ ਵੀ ਆਪਣਾ ਧਰਨਾ ਦੇ ਰਹੇ ਸੀ ਤੇ ਵਪਾਰ ਮੰਡਲ ਵੀ ਵੱਲੋਂ ਵੀ ਕੁਝ ਦੁਕਾਨਦਾਰ ਜਿਹੜੇ ਆ, ਉਹ ਬਾਂਸਲ ਟਾਇਰ ਵਾਲੇ ਜਿਹੜੇ ਉਹਨਾਂ ਦੀ ਸਪੋਰਟ ਦੇ ਵਿੱਚ ਉੱਥੇ ਹਾਜ਼ਰ ਸੀਗੇ। ਤੋਂ ਸਵੇਰ ਤੋਂ ਇਹ ਗੱਲਬਾਤ ਜਦੋਂ ਚੱਲ ਰਹੀ ਸੀ ਤਾਂ ਦੋਨਾਂ ਧਿਰਾਂ ਦੇ ਜਿਹੜੇ ਮੋਹਤਬਾਰ ਬੰਦਿਆਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਮੀਟਿੰਗ ਕਰਵਾਈ ਗਈ। ਸਵੇਰੇ ਪਹਿਲਾਂ ਇੱਕ ਦਸ ਵਜੇ ਮੀਟਿੰਗ ਕਰਵਾਈ ਗਈ, ਉਸ ਤੋਂ ਬਾਅਦ ਦੋ ਮੀਟਿੰਗਾਂ ਹੋਰ ਹੋ ਚੁੱਕੀਆਂ ਨੇ। ਇਹ ਸਾਰੀਆਂ ਮੀਟਿੰਗਾਂ ਚੱਲ ਰਹੀਆਂ ਸੀਗੀਆਂ ਤੇ ਮੀਟਿੰਗਾਂ ਦੇ ਵਿੱਚ ਸਹਿਮਤੀ ਵੀ ਜਿਹੜੀ ਆਲਮੋਸਟ ਬਣ ਗਈ ਸੀ। ਤੇ ਜਦੋਂ ਇਹ ਮੀਟਿੰਗ ਚੱਲ ਹੀ ਰਹੀ ਸੀ, ਉਸ ਦੇ ਦੌਰਾਨ ਹੀ ਕਿਉਂਕਿ ਜਿਹੜੇ ਇਹਨਾਂ ਦੇ ਮੋਹਤਬਾਰ ਜ਼ਿੰਮੇਦਾਰ ਬੰਦੇ ਨੇ ਉਹ ਸਾਰੇ ਮੀਟਿੰਗ ਵਿੱਚ ਆ ਚੁੱਕੇ ਸੀ, ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉੱਥੇ ਇੱਕ ਦੂਜੇ ਦੇ ਨਾਲ ਤੂੰ ਤੂੰ ਮੈਂ ਮੈਂ ਜਿਹੜੀ ਕੀਤੀ ਗਈ। ਕੁਝ ਜਿਹੜਾ ਟੈਂਟ ਲਾਉਣ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਥੋੜ੍ਹੀ ਬਹੁਤ ਇਹਨਾਂ ਦੀ ਉੱਥੇ ਧੱਕਾ ਮੁੱਕੀ ਵੀ ਹੋਈ ਦੋਨਾਂ ਪਾਸਿਆਂ ਤੋਂ। ਤੇ ਜਦੋਂ ਇਸ ਗੱਲ ਦਾ ਪਤਾ ਲੱਗਿਆ, ਤੁਰੰਤ ਜਿਹੜਾ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਪੁਲਿਸ ਪ੍ਰਸ਼ਾਸਨ ਨੇ ਵਿੱਚ ਪੈ ਕੇ ਜਿਹੜੀ ਪਹਿਲਾਂ ਤਾਂ ਇਹ ਲੜਾਈ ਹੋ ਰਹੀ ਸੀ ਉਸ ਨੂੰ ਜਿਹੜਾ ਹਟਾਇਆ, ਤੇ ਜਿਹੜੇ ਕਿਸਾਨ ਯੂਨੀਅਨ ਦੇ ਜੋ ਆਗੂ ਸੀ ਉਹਨਾਂ ਨੇ ਵੀ ਆਪਣੇ ਜਿਹੜੇ ਕਿਸਾਨ ਜਥੇਬੰਦੀ ਵਾਲੇ ਸੀਗੇ ਉਹਨਾਂ ਨੂੰ ਸ਼ਾਂਤ ਕਰਵਾਇਆ, ਜਿਹੜੇ ਵਪਾਰ ਮੰਡਲ ਦੇ ਆਗੂ ਸੀ ਉਹਨਾਂ ਨੇ ਵੀ ਵਪਾਰੀਆਂ ਨੂੰ ਜਿਹੜਾ ਸ਼ਾਂਤ ਕਰਵਾਇਆ। ਜੋ ਦੋਨਾਂ ਧਿਰਾਂ ਦੇ ਵਿੱਚ ਜੋ ਇੱਕ ਲੜਾਈ ਜਾਂ ਤਣਾਅ ਦਾ ਮਾਹੌਲ ਬਣਿਆ ਸੀਗਾ ਉਸ ਨੂੰ ਸ਼ਾਂਤ ਕਰਵਾ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਆਗੂਆਂ ਦੀ ਅਪੀਲ ਦੇ ਉੱਤੇ ਜਿਹੜੇ ਕਿਸਾਨ ਯੂਨੀਅਨ ਦੇ ਜੋ ਧਰਨਾਕਾਰੀ ਕਿਸਾਨ ਸੀਗੇ ਉਹ ਵੀ ਧਰਨੇ ਨੂੰ ਖਾਲੀ ਕਰਕੇ ਇੱਥੋਂ ਵਾਪਸ ਜਾ ਚੁੱਕੇ ਨੇ, ਤੇ ਜਿਹੜੇ ਵਪਾਰ ਮੰਡਲ ਵੱਲੋਂ ਅਪੀਲ ਕੀਤੀ ਗਈ ਉਹਨਾਂ ਦੀ ਅਪੀਲ ਦੇ ਉੱਤੇ ਵੀ ਜਿਹੜੇ ਵਪਾਰੀ ਵਰਗ ਸੀ ਉਹ ਵੀ ਸਿਰਫ ਜਿਹੜੇ ਕਿ ਮੋਹਤਬਾਰ ਬੰਦਿਆਂ ਨੂੰ ਛੱਡ ਕੇ ਬਾਕੀ ਇਸ ਜਿਹੜੀ ਜਗ੍ਹਾ ਨੂੰ ਖਾਲੀ ਕਰ ਚੁੱਕੇ ਨੇ, ਤਾਂ ਜਿਹਦੇ ਨਾਲ ਕਿ ਜਿਹੜਾ ਤਣਾਅ ਦੀ ਸਥਿਤੀ ਦੁਬਾਰਾ ਨਾ ਬਣ ਸਕੇ। ਹੁਣ ਵੀ ਦੁਬਾਰਾ ਜਿਹੜੀ ਹੈ ਮੀਟਿੰਗ ਚੱਲ ਰਹੀ ਹੈ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਵਪਾਰ ਮੰਡਲ ਦੇ ਆਗੂ ਗੱਲਬਾਤ ਕਰ ਰਹੇ ਨੇ ਤੇ ਜਲਦੀ ਇਸ ਦਾ ਜਿਹੜਾ ਨਿਪਟਾਰਾ ਕਰ ਦਿੱਤਾ ਜਾਏਗਾ।
ਸਰ, ਜਿਹਨੇ ਅ, ਡਾਂਗਾ ਚਲਾਈਆਂ ਜਾਂ ਜ਼ਖਮੀ, ਕਿੰਨੇ ਜ਼ਖਮੀ ਹੋਏ ਤੇ ਡਾਂਗਾ ਜੇ ਚਲਾਈ ਉਹਨਾਂ ਦੀ ਕਾਰਵਾਈ ਹੋਈ?
ਦੇਖੋ ਜੀ, ਹਲੇ ਇਹਨਾਂ ਦੇ ਵਿੱਚ ਜੋ ਐਟ ਪ੍ਰੈਜ਼ੈਂਟ ਮੇਰੇ ਕੋਲ ਇਨਫੋਰਮੇਸ਼ਨ ਹੈ, ਦੋਨਾਂ ਪਾਰਟੀਆਂ ਦੇ ਵਿੱਚੋਂ ਕੋਈ ਵੀ ਹਲੇ ਤੱਕ ਕੋਈ ਦਾਖਲ ਨਹੀਂ ਹੋਇਆ ਜਾਂ ਕਿਸੇ ਨੇ ਬਿਆਨ ਨਹੀਂ ਲਿਖਾਏ। ਬਟ ਜਿਹੜਾ ਕੋਈ ਵੀ ਜਿਹੜਾ ਜਿਹਦੇ ਕੋਈ ਸੱਟ ਵੱਜੀ ਹੈ ਜਾਂ ਕੋਈ ਵੀ ਹੈ, ਜੇ ਕੋਈ ਵੀ ਦਾਖਲ ਹੁੰਦਾ ਜਾਂ ਕੋਈ ਵੀ ਬਿਆਨ ਸਾਡੇ ਕੋਲ ਆਉਂਦਾ, ਜਿਹਦੇ ਵੱਲੋਂ ਵੀ ਇਹ ਹੁੜਦੰਗ ਮਚਾਇਆ ਗਿਆ, ਜਿਹਦਾ ਉਹਨੂੰ ਆਇਡੈਂਟੀਫਾਈ ਕਰਕੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਜਿਵੇਂ ਵਪਾਰੀਆਂ ਦਾ ਤਾਂ ਅ, ਪੈਸੇ ਲੈਣ ਦੇਣ ਦਾ ਮਸਲਾ ਸੀ, ਇਸ ਤਰ੍ਹਾਂ ਕਿਸਾਨਾਂ ਦਾ ਧਰਨਾ ਲਾਣਾ ਤੇ ਕਿਸੇ ਦਾ ਹਮਲਾ ਕਰਨਾ, ਸੜਕ ਜਾਮ ਕਰਨੀ, ਸਾਰੇ ਸ਼ਹਿਰ ਨੂੰ ਅ, ਉਹ ਕਰਨਾ, ਕਿ ਇਹ ਅੱਗੇ ਅਸੀਂ ਕੋਈ ਇਹਦਾ ਬੰਦੋਬਸਤ ਨਹੀਂ ਕੀਤਾ ਜਾਊਗਾ ਰੋਕ ਟੋਕ ਵਾਸਤੇ?
ਦੇਖੋ ਜੀ, ਇਹ ਜਿਹੜਾ ਧਰਨਾ ਲਾਇਆ ਜਾ ਰਿਹਾ ਸੀਗਾ, ਕਾਫੀ ਦਿਨਾਂ ਤੋਂ ਇਹਦੀ ਗੱਲਬਾਤ ਇਹਨਾਂ ਦੀ ਚੱਲ ਰਹੀ ਸੀ। ਪਿਛਲੀ ਜਿਹੜਾ ਪਹਿਲਾਂ ਇਹਨਾਂ ਦਾ ਰਾਜੀਨਾਮਾ ਹੋਇਆ ਸੀ, ਉਸ ਰਾਜੀਨਾਮੇ ਤੋਂ ਬਾਅਦ ਕੁਝ ਰਾਜੀਨਾਮੇ ਦੀਆਂ ਸ਼ਰਤਾਂ ਨੂੰ ਲੈ ਕੇ ਜਿਹੜਾ ਇਹਨਾਂ ਦਾ ਡਿਸਪਿਊਟ ਪੈ ਗਿਆ ਸੀ, ਜਿਸ ਕਰਕੇ ਉਹਨਾਂ ਨੇ ਰੋਸ ਦੇ ਤੌਰ ਤੇ ਇਹਨਾਂ ਦੇ ਦੁਕਾਨ ਦੇ ਬਾਹਰ ਜਿਹੜਾ ਧਰਨਾ ਲਾਇਆ ਹੋਇਆ ਸੀਗਾ। ਉਹ ਜਿਹੜਾ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੈਂ ਮੀਡੀਆ ਨੂੰ ਵੀ ਬੇਨਤੀ ਕਰਾਂਗਾ ਕਿ ਇਸ ਨੂੰ ਕੋਈ ਕਿਸਾਨ ਵਰਸਸ ਵਪਾਰੀ ਜਾਂ ਸੈਂਸੇਸ਼ਨਲ ਨਿਊਜ਼ ਦੇ ਤੌਰ ਤੇ ਇਹਨੂੰ ਨਾ ਲਿਆ ਜਾਵੇ। ਇਹੋ ਜਿਹੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਵਪਾਰੀ ਵਰਗ ਇੱਕ ਪਾਸੇ ਤੇ ਕਿਸਾਨ ਇੱਕ ਪਾਸੇ ਨੇ। ਇਹ ਸਿਰਫ ਇੱਕ ਜਿਹੜਾ ਸਿਵਲ ਡਿਸਪਿਊਟ ਟਾਈਪ ਮੈਟਰ ਹੈਗਾ। ਈਵਨ ਕਿ ਜਿਹੜਾ ਉਹ ਮੁੰਡਾ ਯੂਕੇ ਗਿਆ ਹੋਇਆ, ਉਹ ਖੁਦ ਇੱਕ ਜਿਹੜਾ ਮਹਾਜਨ ਪਰਿਵਾਰ ਨੂੰ ਜਿਹੜਾ ਬਿਲੋਂਗ ਕਰਦਾ ਹੈਗਾ। ਸੋ ਐਸ ਸੱਚ ਦੋਨਾਂ ਪਾਸਿਓਂ ਕੋਈ ਕੜੱਤਣ ਵਾਲੀ ਜਾਂ ਲੜਾਈ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹ ਜਿਹੜਾ ਕੀਤਾ ਗਿਆ ਸੀਗਾ ਤੇ ਜਿਹੜਾ ਧਰਨਾ ਸੀ ਉਹ ਵੀ ਸ਼ਾਂਤਪੂਰਨ ਸ਼ਾਂਤੀਪੂਰਨ ਚੱਲ ਰਿਹਾ ਸੀਗਾ ਤੇ ਇਹਦੇ ਵਿੱਚ ਹੁਣ ਨੈਗੋਸ਼ੀਏਸ਼ਨ ਰਾਹੀਂ ਹੀ, ਗੱਲਬਾਤ ਰਾਹੀਂ ਹੀ ਸਾਰਾ ਕੱਢਿਆ ਜਾ ਰਿਹਾ ਤੇ ਗੱਲਬਾਤ ਰਾਹੀਂ ਇਹਨੂੰ।